ਅਸੀਂ ਨਗਰ ਦੇ ਵਿੱਚ ਪਹਿਲਾਂ ਇਹੋ ਜਿਹਾ ਕੁਝ ਨਹੀਂ ਦੇਖਿਆ ਸੀਗਾ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ।
ਇੱਕ ਦਿਨ ਵਿੱਚ ਪੰਜ ਜਾਣਿਆਂ ਦਾ ਚਲਿਆ ਜਾਣਾ, ਪੰਜ ਵੀ ਉਹ ਇਨਸਾਨ ਜਿਹੜੇ ਸਤਿਗੁਰੂ ਦੇ ਨਾਲ ਜੁੜੇ ਹੋਏ ਸੀ। ਅਚਾਨਕ ਸੜਕ ਹਾਦਸੇ ਵਿੱਚ ਹਰਿਆਣਾ ਸਰਕਾਰ ਦੀ ਬੱਸ ਦੇ ਨਾਲ, ਉਸ ਬੱਸ ਦੀ ਟੱਕਰ ਵੱਜਣ ਨਾਲ ਉਹ ਜੀਪ ਦੇ ਵਿੱਚ ਸੀਗੇ, ਪੰਜ ਜਣਿਆਂ ਦੀ ਰਾਮਿਆਂ ਨੇ ਨਿਵਾਸੀਆਂ ਦੀ ਮੌਤ ਹੋ ਗਈ।
ਦੇਖ ਸਕਦੇ ਹੋ ਪੂਰੇ ਇਲਾਕੇ ਦੇ ਵਿੱਚ ਰੋਸ ਦੀ ਲਹਿਰ ਹੈ।
ਦੋ ਦਿਨ ਪਹਿਲਾਂ ਹੋਈ ਸੀ।
ਦੋ ਦਿਨ ਪਹਿਲਾਂ?
ਹਾਂ, ਕਹਿੰਦੇ ਕਿ ਵੀ ਤੂੰ ਤਿਆਰ ਹੋ ਜਾ ਵੀ ਚੱਲਣਾ। ਮੈਂ ਸਕੂਲ ਦਾ ਚੌਂਕੀਦਾਰ ਹਾਂ। ਉਹ ਕਹਿਣ ਲੱਗੇ ਵੀ ਆਪ ਨੂੰ ਇੱਕ ਰਾਤ ਲੱਗੂਗੀ, ਇੱਕ ਰਾਤ ਦਾ ਸਕੂਲ ਨੂੰ ਕੀ ਹੁੰਦਾ? ਮੈਂ ਕਿਹਾ ਜੀ ਮਜਬੂਰੀ ਆ, ਮੈਂ ਜਾ ਨਹੀਂ ਸਕਦਾ ਗਾ।
ਕਾਰਨ ਇਹ ਪਤਾ ਲੱਗਿਆ ਜੀ, ਉੱਥੇ ਜਿਹੜੇ ਮੌਕੇ ਤੇ ਮੌਜੂਦ ਵਿਅਕਤੀ ਸੀਗੇ ਉਹਨਾਂ ਨੇ ਸਾਨੂੰ ਦੱਸੀ ਇਹ ਗੱਲ ਕਿ ਜਿਹੜੀ ਬੱਸ ਹੈ ਉਹ ਬਹੁਤ ਤੇਜ਼ ਬੱਸ ਜਾ ਰਹੀ ਸੀ ਤੇ ਜਿਹੜੀ ਡਰਾਈਵਰ ਦੀ ਆ ਉਹਦੀ ਅੱਖ ਲੱਗ ਗਈ ਸੀ। ਅੱਖ ਲੱਗਣ ਕਾਰਨ ਉਹਨੇ ਇੰਨਾ ਜ਼ੋਰ ਦੀ ਹਿੱਟ ਕੀਤਾ ਤੇ ਗੱਡੀ ਵੀ ਜੀ ਖਤਾਨਾ ਵਿੱਚ ਡਿੱਗ ਪਈ। ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਤੁਹਾਡੇ ਅੱਜ ਤੁਹਾਡੇ ਘਰ ਕਿਸੇ ਗੱਲ ਦੀ ਕਮੀ ਨਹੀਂ। ਇਹ ਦੋ ਸਾਡੇ ਐਸਸੀ ਪਰਿਵਾਰ ਆ, ਦੋ ਸਧਾਰਨ ਜ਼ਿਮੀਂਦਾਰਾਂ ਦੇ ਪਰਿਵਾਰ ਆ। ਇਹਨਾਂ ਨੇ ਪਰਿਵਾਰ ਨੂੰ ਇੱਕ ਇੱਕ ਜੀ ਨੂੰ ਨੌਕਰੀ ਦਿੱਤੀ ਜਾਵੇ ਤੇ ਕਰੋੜ ਇੱਕ ਇੱਕ ਕਰੋੜ ਰੁਪਏ ਦੀ ਇਹਨਾਂ ਦੀ ਸਹਾਇਤਾ ਮਦਦ ਕੀਤੀ ਜਾਵੇ।
ਸਤਿ ਸ਼੍ਰੀ ਅਕਾਲ। ਇਸ ਵਕਤ ਮੈਂ ਰਾਮਿਆਣਾ ਪਿੰਡ ਦੇ ਵਿੱਚ ਮੌਜੂਦ ਹਾਂ। ਪਿਛਲੇ ਦਿਨਾਂ ਦੇ ਵਿੱਚ ਕੈਥਲ ਦੇ ਵਿੱਚ ਇੱਕ ਭਿਆਨਕ ਐਕਸੀਡੈਂਟ ਹੋਇਆ, ਇੱਕ ਭਿਆਨਕ ਸੜਕ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਰਾਮਿਆਣਾ ਦੇ ਕੁਝ ਵਿਅਕਤੀ ਤੇ ਇੱਕ ਸੰਤ ਜੀ ਉਸ ਹਾਦਸੇ ਦੇ ਵਿੱਚ ਜਿਨ੍ਹਾਂ ਦੀ ਮੌਤ ਹੋ ਗਈ ਹੈ। ਉਹਨਾਂ ਜਿਹੜੇ ਸਰੀਰ ਸੀ ਉਹਨਾਂ ਨੂੰ, ਡੈੱਡ ਬੋਡੀਆਂ ਨੂੰ ਲਿਆਇਆ ਗਿਆ। ਮੌਕੇ ਤੇ ਜਿਹੜੇ ਲੋਕ ਨੇ ਉਹ ਪਹੁੰਚ ਰਹੇ ਨੇ, ਪਿੰਡ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਕਿਵੇਂ ਇਹ ਹਾਦਸਾ ਵਾਪਰਿਆ ਜਾਂ ਪਰਿਵਾਰ ਦੇ ਵਿੱਚ ਕੌਣ ਕੌਣ ਸੀ। ਸਰਪੰਚ ਸਾਹਿਬ, ਇਸ ਭਿਆਨਕ ਹਾਦਸੇ ਦਾ ਪਿੰਡ ਦੇ ਲੋਕਾਂ ਨੂੰ ਪਤਾ ਕਿਵੇਂ ਲੱਗਦਾ?
ਬਾਈ ਜੀ, ਸਾਨੂੰ ਪਤਾ ਲੱਗਦਾ ਬਾਬਾ ਜੀ ਨੂੰ ਇੱਥੇ ਫੋਨ ਆਉਂਦਾ ਕਾਰ ਸੇਵਾ ਵਾਲੇ ਬਾਬਿਆਂ ਦਾ ਵੀ ਉੱਥੇ ਚਾਰ ਮੌਤਾਂ ਹੋ ਗਈਆਂ, ਤਾਂ ਅਸੀਂ ਉਸੇ ਟਾਈਮ ਪਿੰਡ ਦੇ ਨਗਰ ਦੇ ਵਿਅਕਤੀ ਅਸੀਂ ਉੱਥੇ ਕੈਂਥਲ ਗਏ ਹਾਂ। ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਵੀ ਚਾਰ ਦੀ ਮੌਤ ਹੋ ਗਈ ਆ। ਜੋ ਤਾਰਾ ਸਿੰਘ ਹੈ, ਤਕਰੀਬਨ ਦੋ ਢਾਈ ਵਜੇ ਉਹਨਾਂ ਦੀ ਸਾਡੇ ਗਿਆਨ ਤੋਂ ਉਹਨਾਂ ਦੀ ਮੌਤ ਹੋਈ ਹੈ ਤੇ ਬਹੁਤ ਦੁੱਖ ਦੀ ਘੜੀ ਆ। ਅਸੀਂ ਨਗਰ ਦੇ ਵਿੱਚ ਪਹਿਲਾਂ ਇਹੋ ਜਿਹਾ ਕੁਝ ਨਹੀਂ ਦੇਖਿਆ ਸੀਗਾ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ। ਇਹ ਜਿਹੜੇ ਪਰਿਵਾਰ ਸੀ ਇਹ ਗੁਰੂ ਘਰ ਦੇ ਨਾਲ ਜੁੜੇ ਹੋਏ ਸੀ। ਕਾਰ ਸੇਵਾ ਵਾਲੇ ਬਾਬੇ ਹਰੇਕ ਥਾਂ ਪੰਜਾਬ, ਹਰਿਆਣਾ, ਦਿੱਲੀ ਜਿੱਥੇ ਵੀ ਇਹਨਾਂ ਨੂੰ ਸੇਵਾ ਹੁੰਦੀ ਸੀ ਕਾਰ ਸੇਵਾ ਦੀ, ਤਾਂ ਇਹ ਸਾਡੇ ਪਿੰਡ ਦੀ ਸ਼ਾਨ ਸੀਗੇ, ਬਜ਼ੁਰਗ ਸੇਵਾ ਕਰਦੇ ਸੀ ਜਾ ਕੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਤੁਹਾਡੇ ਅੱਜ ਤੁਹਾਡੇ ਘਰ ਕਿਸੇ ਗੱਲ ਦੀ ਕਮੀ ਨਹੀਂ। ਇਹ ਦੋ ਸਾਡੇ ਐਸਸੀ ਪਰਿਵਾਰ ਆ, ਦੋ ਸਧਾਰਨ ਜ਼ਿਮੀਂਦਾਰਾਂ ਦੇ ਪਰਿਵਾਰ ਆ। ਇਹਨਾਂ ਨੇ ਪਰਿਵਾਰ ਨੂੰ ਇੱਕ ਇੱਕ ਜੀ ਨੂੰ ਨੌਕਰੀ ਦਿੱਤੀ ਜਾਵੇ ਤੇ ਕਰੋੜ ਇੱਕ ਇੱਕ ਕਰੋੜ ਰੁਪਏ ਦੀ ਇਹਨਾਂ ਦੀ ਸਹਾਇਤਾ ਮਦਦ ਕੀਤੀ ਜਾਵੇ।
ਇਹ ਹਾਦਸੇ ਦਾ ਅਸਲ ਕਾਰਨ ਕੀ ਵਾਪਰਿਆ, ਇਹ ਪਤਾ ਲੱਗਿਆ?
ਹਾਂਜੀ ਹਾਂ, ਇਸ ਇਹਦਾ ਕਾਰਨ ਇਹ ਪਤਾ ਲੱਗਿਆ ਜੀ, ਉੱਥੇ ਜਿਹੜੇ ਮੌਕੇ ਦੇ ਮੌਜੂਦ ਵਿਅਕਤੀ ਸੀਗੇ ਉਹਨਾਂ ਨੇ ਸਾਨੂੰ ਦੱਸੀ ਇਹ ਗੱਲ ਕਿ ਜਿਹੜੀ ਬੱਸ ਹੈ ਉਹ ਬਹੁਤ ਤੇਜ਼ ਬੱਸ ਜਾ ਰਹੀ ਸੀ ਤੇ ਜਿਹੜੀ ਡਰਾਈਵਰ ਦੀ ਆ ਉਹਦੀ ਅੱਖ ਲੱਗ ਗਈ ਸੀਗੀ। ਅੱਖ ਲੱਗਣ ਕਾਰਨ ਇਹ ਤਾਂ ਪੰਜਾਹ ਸੱਠ ਦੀ ਸਪੀਡ ਤੇ ਜਾ ਰਹੇ ਸੀਗੇ ਤੇ ਇਹਨਾਂ ਦੇ ਵਿੱਚ ਪਿੱਛੋਂ ਉਹਨੇ ਇੰਨਾ ਜ਼ੋਰ ਦੀ ਹਿੱਟ ਕੀਤਾ ਤੇ ਗੱਡੀ ਵੀ ਜੀ ਖਤਾਨਾ ਵਿੱਚ ਡਿੱਗ ਪਈ ਤੇ ਜ਼ਮੀਨ ਵਿੱਚ ਗੱਡੀ ਗਈ ਹੈ। ਤੇ ਉੱਥੇ
ਇਹ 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 ਜਿਹੜੀ ਬੱਸ ਸੀ, ਇਹ ਅ, ਪਨਬੱਸ ਸੀ ਜਾਂ ਕੋਈ ਪ੍ਰਾਈਵੇਟ ਬੱਸ?
ਇਹ ਹਰਿਆਣਾ ਪੰਜਾਬ ਰੋਡ ਵਿੱਚ ਬੱਸ ਸੀਗੀ ਜੀ ਉਹਨਾਂ ਦੀ। ਹਾਂਜੀ ਹਾਂ।
ਤਾਂ ਹਰਿਆਣਾ ਸਰਕਾਰ ਨੇ ਕੋਈ ਇਹਨਾਂ ਦੀ ਹੈਲਪ ਕਰਨ ਦਾ ਜਾਂ ਇਸ ਪਰਿਵਾਰ ਨਾਲ ਕੋਈ ਸੰਬੰਧ ਬਣਾਉਣ ਦੀ ਕੋਸ਼ਿਸ਼ ਕੀਤੀ ਹੈ?
ਨਹੀਂ ਜੀ, ਅਜੇ ਤੱਕ ਤਾਂ ਅਸੀਂ ਉੱਥੇ ਹਰਿਆਣਾ ਜਦੋਂ ਇਹਨਾਂ ਦਾ ਪੋਸਟਮਾਰਟਮ ਹੋ ਰਿਹਾ ਸੀਗਾ ਤਾਂ ਉਦੋਂ ਉੱਥੋਂ ਦੇ ਭਾਜਪਾ ਦੇ ਆਗੂ ਆਏ ਸੀਗੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀਗੀ ਵੀ ਤੁਹਾਡੀ ਸਰਕਾਰ ਦਾ ਜੋ ਵੀ ਤੁਸੀਂ ਮਦਦ ਕਰ ਸਕਦੇ ਆ ਪਰਿਵਾਰ ਦੀ ਕਰੋ। ਪਰ ਹਾਂ, ਉਸ ਸਰਕਾਰ ਨੇ ਸਾਡੀ ਬਹੁਤ ਧਿਆਨ ਦੇ ਨਾਲ ਗੱਲ ਸੁਣੀ, ਸਾਡਾ ਪੋਸਟਮਾਰਟਮ ਸਾਡੀ ਬਹੁਤ ਜਲਦੀ ਉਹਨਾਂ ਨੇ ਕਰਾ ਕੇ ਦਿੱਤਾ ਤੇ ਬਹੁਤ ਜਿੰਨੀ ਉਹਨਾਂ ਨੇ ਉੱਥੇ ਸਾਡੀ ਮਦਦ ਕੀਤੀ, ਉੱਥੋਂ ਦੇ ਕਾਰ ਸੇਵਾ ਵਾਲੇ ਬਾਬਾ ਜੀ ਨੇ ਸਾਰੇ ਨੇ ਉੱਥੇ ਕਾਂਗਰਸ ਦੇ ਵੀ ਸਾਰੇ ਪਾਰਟੀਆਂ ਦੇ ਉੱਥੇ ਨੁਮਾਇੰਦੇ ਸਭ ਨੇ ਸਾਡਾ ਬਹੁਤ ਜ਼ਿਆਦਾ ਮਦਦ ਕੀਤੀ
ਸੰਤਾਂ ਨੂੰ ਛੱਡ ਕੇ ਜਿਹੜੇ ਦੂਜੇ ਚਾਰ ਵਿਅਕਤੀ ਹੈ, ਇਹਨਾਂ ਦੇ ਪਰਿਵਾਰ ਦੇ ਹਾਲਾਤ ਕਿਹੋ ਜਿਹੇ ਆ ਜਾਂ ਪਰਿਵਾਰ ਕਿੰਨਾ ਕੁ ਹੈ?
ਜੀ। ਦੋ ਤਾਂ ਜੀ ਐਸਸੀ ਪਰਿਵਾਰਾਂ ਦੇ ਨਾਲ ਸੰਬੰਧ ਰੱਖਦੇ ਆ ਬਹੁਤ, ਤੇ ਉਹਨਾਂ ਦਾ ਇੱਕ ਦਾ ਤਾਂ ਬੇਟਾ ਵੀ ਦੁਬਈ ਗਿਆ ਵਾ ਸੀ, ਉੱਥੋਂ ਆਏ ਆ, ਤੇ ਦੋ ਜ਼ਿਮੀਂਦਾਰ ਪਰਿਵਾਰ ਦੇ ਵਿੱਚੋਂ ਆ, ਉਹ ਵੀ ਸਧਾਰਨ ਪਰਿਵਾਰ ਪੰਜ ਸੱਤ ਕਿੱਲਿਆਂ ਪੈਲੀ ਵਾਲੇ ਆ। ਤਾਂ ਅਸੀਂ ਬਸ ਇੱਕ ਪਿੰਡ ਦੇ ਮੈਂ ਸਰਪੰਚ ਹੋਣ ਦੇ ਨਾਤੇ ਆਪਦੇ ਨਗਰ ਵੱਲੋਂ ਇੱਕ ਬੇਨਤੀ ਪੰਜਾਬ ਸਰਕਾਰ ਨੂੰ ਕਰ ਸਕਦੇ ਹਾਂ ਕਿ ਇਹ ਇਹਨਾਂ ਪਰਿਵਾਰਾਂ ਨੂੰ ਤੇ ਇੱਕ ਇੱਕ ਕਰੋੜ ਰੁਪਇਆ ਇੱਕ ਪਰਿਵਾਰ ਦੇ ਇੱਕ ਜਿਹਨੂੰ ਨੌਕਰੀ, ਕਿਉਂਕਿ ਇਹਨਾਂ ਨੇ ਸਾਰੀ ਆਪਦੀ ਜ਼ਿੰਦਗੀ ਦੀ ਸੇਵਾ ਗੁਰੂ ਘਰ ਲੇਖੇ ਲਾਈ ਹੈ, ਲੋਕਾਂ ਦੇ ਨਗਰ ਦੇ ਵਿੱਚ ਲਾਈ ਹੈ। ਤਾਂ ਅਸੀਂ ਇਹੀ ਪੰਜਾਬ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਬਾਂਹ ਫੜੀ ਜਾਵੇ।
ਇਹ ਅੱਗੇ ਵੀ ਸੇਵਾ ਕਰਨ ਜਾਂਦੇ ਹੁੰਦੇ ਸੀ?
ਅੱਗੇ ਵੀ ਬਾਬਾ ਜੀ ਬਹੁਤ ਵੀਹ ਵੀਹ ਸਾਲਾਂ ਤੋਂ ਇਹ ਸੇਵਾ ਕਰ ਰਹੇ ਆ, ਵੀਹ ਵੀਹ ਸਾਲਾਂ ਤੋਂ ਸਾਡੇ ਇੱਥੇ ਘੱਟੋ ਘੱਟ ਇਸ ਗੁਰੂ ਘਰ ਦੇ ਵਿੱਚ ਵੀ ਕਾਰ ਸੇਵਾ ਵਾਲੇ ਬਾਬਾ ਜੀ ਨੇ ਸੌ ਕਰੋੜ ਦੇ ਨੇੜੇ ਲਗਭਗ ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਬਣਾਇਆ, ਸਰੋਵਰ ਸਾਹਿਬ ਬਣਾਇਆ, ਡਿਉਢੀ ਸਾਹਿਬ ਬਣਾਈ ਆ, ਰਹਿਣ ਵਾਸਤੇ ਕਮਰੇ ਬਣਾਏ ਆ, ਲੰਗਰ ਹਾਲ ਬਣਾਇਆ, ਜਿੱਥੇ ਆਪਾਂ ਜਗ੍ਹਾ ਤੇ ਖੜੇ ਆ ਇੰਟਰਲੋਕ ਲਾਈ ਆ। ਵੀ ਬਹੁਤ ਵੱਡੀ ਦੇਣ ਆ ਕਾਰ ਸੇਵਾ ਵਾਲੇ ਬਾਬਿਆਂ ਦੀ ਇਹਨਾਂ ਦੇ, ਕਿਉਂਕਿ ਇਹ ਜਾਂਦੇ ਸੀਗੇ ਸੇਵਾ ਕਰਨ ਤੇ ਤਾਂ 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 ਹੀ ਕਾਰ ਸੇਵਾ ਵਾਲੇ ਬਾਬਿਆਂ ਨੇ ਅੱਜ ਬਾਬਾ ਜੀ ਦਿੱਲੀ ਤੋਂ ਵੀ ਉਚੇਚੇ ਤੌਰ ਤੇ ਦਿੱਲੀ ਵਾਲੇ ਬਾਬਾ ਜੀ ਵੀ ਇੱਥੇ ਆਏ ਆ।
ਬਾਦਲ ਸਾਹਿਬ, ਪਰਿਵਾਰ ਦੇ ਨਾਲ ਐਡਾ ਵੱਡਾ ਭਾਣਾ ਵਾਪਰਿਆ, ਕੀ ਮੰਗ ਕਰਦੇ ਹੋ, ਪਰਿਵਾਰ ਦੀ ਕਿਸ ਤਰੀਕੇ ਨਾਲ ਮਦਦ ਹੋਣੀ ਚਾਹੀਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਰਾਮੇ ਵਾਲੇ ਵਾਲਿਆਂ ਵਾਸਤੇ ਬਹੁਤ ਹੀ ਮਾੜਾ ਦਿਨ ਹੈ। ਇੱਕ ਦਿਨ ਵਿੱਚ ਪੰਜ ਜਾਣਿਆਂ ਦਾ ਚਲਿਆ ਜਾਣਾ, ਪੰਜ ਵੀ ਉਹ ਇਨਸਾਨ ਜਿਹੜੇ ਸਤਿਗੁਰੂ ਦੇ ਨਾਲ ਜੁੜੇ ਹੋਏ ਸੀ ਅਚਾਨਕ ਸੜਕ ਹਾਦਸੇ ਵਿੱਚ ਹਰਿਆਣਾ ਸਰਕਾਰ ਦੀ ਬੱਸ ਦੇ ਨਾਲ ਉਸ ਬੱਸ ਦੀ ਟੱਕਰ ਵੱਜਣ ਨਾਲ ਉਹ ਜੀਪ ਦੇ ਵਿੱਚ ਸੀਗੇ ਪੰਜ ਜਣਿਆਂ ਦੀ ਰਾਮਿਆਂ ਨੇ ਨਿਵਾਸੀਆਂ ਦੀ ਮੌਤ ਹੋ ਗਈ, ਜਿਨ੍ਹਾਂ ਦੇ ਵਿੱਚ ਬਾਬਾ ਮੱਖਣ ਸਿੰਘ ਜੀ ਤੇ ਦੋ ਤਿੰਨ ਬਹੁਤ ਹੀ ਗਰੀਬ ਪਰਿਵਾਰ ਹੈ।
ਜੀ।
ਸਰਕਾਰ ਨੂੰ, ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਨੂੰ ਬੇਨਤੀ ਕਰਦੇ ਹਾਂ, ਉਹਨਾਂ ਦੀ ਵਿੱਤੀ ਮਦਦ ਵੀ ਕਰਨੀ ਚਾਹੀਦੀ ਹੈ ਅਤੇ ਉਹਨਾਂ ਪਰਿਵਾਰਾਂ ਦੇ ਵਿੱਚੋਂ ਇੱਕ ਇੱਕ ਜਣੇ ਨੂੰ ਨੌਕਰੀ ਦੇ ਕੇ ਤਾਂ ਜੋ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰ ਸਕਣ, ਕਿਉਂਕਿ ਜਿਹੜੇ ਪਰਿਵਾਰਾਂ ਦੇ ਮੁਖੀ ਸੀ, ਇਹਨਾਂ ਦੀ ਬਦੌਲਤ ਹੀ ਉਹ ਪਰਿਵਾਰ ਚੱਲਦੇ ਸੀ। ਸਰਕਾਰ ਨੂੰ ਬੇਨਤੀ ਹੈ ਕਿ ਇਸ ਵੱਲ ਉਚੇਚਾ ਧਿਆਨ ਦੇਣ ਤੇ ਤਾਂ ਜੋ ਇਹ ਪਰਿਵਾਰ ਗਾਂਹ ਆਉਣ ਵਾਲੇ ਸਮੇਂ ਵਿੱਚ ਆਪਣੇ ਪਰਿਵਾਰਾਂ ਨੂੰ ਸਹੀ ਢੰਗ ਤਰੀਕੇ ਨਾਲ ਚਲਾ ਸਕਣ।
ਜੀ ਬਾਦਲ ਸਾਹਿਬ, ਸੁਣਨ ਦੇ ਵਿੱਚ ਇਹ ਵੀ ਹੈ ਜਿਹੜੇ ਡਰਾਈਵਰ ਸੀ ਉਸ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਗਈ ਹਾਲੇ ਤੱਕ।
ਇਹ ਤਾਂ ਸਰਕਾਰਾਂ ਦਾ ਹੀ ਕੰਮ ਹੈ ਕਿ ਇਹ ਬਹੁਤ ਮਾੜੀ ਗੱਲ ਹੈ। ਇਹੋ ਜਿਹੇ ਸਮੇਂ ਤੇ ਜੇ ਜਿਸ ਪੰਜ ਪਰਿਵਾਰਾਂ ਦਾ ਅੱਜ ਚੁੱਲ੍ਹਾ ਚੱਲਣਾ ਬੰਦ ਹੋ ਗਿਆ, ਸਰਕਾਰ ਨੂੰ ਇਸ ਪਾਸੇ ਉਚੇਚਾ ਧਿਆਨ ਦੇਣਾ ਚਾਹੀਦਾ ਹੈ। ਇਹ ਕੋਈ ਨਾ ਕੋਈ ਪਾਰਟੀ ਹੈ, ਨਾ ਤਾਂ ਕੋਈ ਧੜੇਬੰਦੀ ਨਾਲ, ਸਧਾਰਨ ਪਰਿਵਾਰ ਸਤਿਗੁਰੂ ਦੇ ਚਰਨਾਂ ਦੇ ਓਟ ਆਸਰੇ ਵਿੱਚ ਰਹਿ ਕੇ ਵਿਚਾਰੇ ਸੇਵਾ ਕਰਦੇ ਸੀ। ਇਹਨਾਂ ਦਾ ਵਿਸ਼ੇਸ਼ ਤੇ ਉਚੇਚੇ ਤੌਰ ਤੇ ਪੰਜਾਬ ਸਰਕਾਰ ਨੂੰ ਵੀ ਇਹਨਾਂ ਦੀ ਮਦਦ ਕਰਨੀ ਚਾਹੀਦੀ।
ਜੀ, ਜਿਨ੍ਹਾਂ ਦੀ ਅੱਜ ਮੌਤ ਹੋਈ ਹੈ ਐਕਸੀਡੈਂਟ ਦੇ ਵਿੱਚ, ਇਹ ਇੱਥੋਂ ਦੇ ਰਹਿਣ ਵਾਲੇ ਸੀ?
ਹਾਂਜੀ, ਇਹ ਇੱਥੋਂ ਦੇ ਰਹਿਣ ਵਾਲੇ ਸੀਗੇ, ਬਾਬਾ ਮੱਖਣ ਸਿੰਘ ਮੁਕਤਸਰ ਦੇ ਰਹਿਣ ਵਾਲੇ ਆ ਜੀ।
ਜੀ, ਅੱਛਾ ਜੀ। ਜੀ, ਇਹ ਜ- ਜਿਹੜੇ ਦੂਜੇ ਚਾਰ ਵਿਅਕਤੀ ਇੱਥੋਂ ਦੇ, ਇਹਨਾਂ ਦੇ ਬੱਚੇ ਬੁੱਚੇ ਵਿਆਹੇ ਹੋਏ ਆ ਜਾਂ ਕਿੰਨੀ ਕਿੰਨੀ ਉਮਰ ਸੀ ਇਹਨਾਂ ਦੀ?
ਬੱਚੇ ਵਿਆਹੇ ਆ ਜੀ।
ਅੱਛਾ ਜੀ, ਇਹ ਅੱਗੇ ਵੀ ਸੇਵਾ ਸੁਵਾ ਕਰਨ ਜਾਂਦੇ ਸੀ?
ਬਹੁਤ ਟਾਈਮ ਤੋਂ ਜਾਂਦੇ ਆ ਜੀ, ਅਸੀਂ ਵੀ ਜਾਂਦੇ ਹਾਂ।
ਤਾਂ ਮੈਂ ਇਸ ਵਕਤ ਸਮਝ ਸਕਦਾ ਬਾਪੂ ਦੀਆਂ ਹੰਝਾਂ, ਬਾਪੂ ਦੀਆਂ ਅੱਖਾਂ ਦੇ ਵਿੱਚ ਹੰਝੂ ਹੈ। ਹੋ ਸਕਦਾ ਬਾਪੂ ਜੀ ਇਹਨਾਂ ਦੇ ਤੁਸੀਂ ਵੀ ਨਾਲ ਜਾਂਦੇ ਹੋਵੋਗੇ, ਪਿਆਰ ਹੋ ਇਹਨਾਂ ਨਾਲ?
ਬਹੁਤ ਜਾਂਦੇ ਆ ਜੀ।
ਹਾਂਜੀ,
ਵਾਧੂ ਬਹੁਤ ਜਾਂਦੇ ਸੀ।
ਕਦੇ ਸੋਚਿਆ ਸੀ ਇਸ ਤਰੀਕੇ ਨਾਲ ਵਿਛੋੜਾ ਦੇ ਜਾਣਗੇ?
ਨਹੀਂ।
ਹੂੰ। ਤੁਹਾਡੇ ਨਾਲ ਸੇਵਾ ਤੇ ਜਾਣ ਤੋਂ ਪਹਿਲਾਂ ਤੁਸੀਂ ਉਹਨਾਂ ਕੋਈ ਗੱਲਬਾਤ ਹੋਈ?
ਦੋ ਦਿਨ ਪਹਿਲਾਂ ਹੋਈ ਸੀ।
ਦੋ ਦਿਨ ਪਹਿਲਾਂ?
ਹਾਂ, ਕਹਿੰਦੇ ਕਿ ਵੀ ਤੂੰ ਤਿਆਰ ਹੋ ਜਾ ਵੀ ਚੱਲਣਾ। ਮੈਂ ਸਕੂਲ ਦਾ ਚੌਂਕੀਦਾਰ ਹਾਂ ਜੀ।
ਹੂੰ
ਉਹ ਕਹਿਣ ਲੱਗੇ ਵੀ ਆਪ ਨੂੰ ਇੱਕ ਰਾਤ ਲੱਗੂਗੀ, ਇੱਕ ਰਾਤ ਦਾ ਸਕੂਲ ਨੂੰ ਕੀ ਹੁੰਦਾ? ਮੈਂ ਕਿਹਾ ਜੀ ਮਜਬੂਰੀ ਆ, ਮੈਂ ਜਾ ਨਹੀਂ ਸਕਦਾ ਗਾ। ਕਹਿੰਦੇ ਚਲੋ ਕੋਈ ਨਹੀਂ
ਜੀ,
ਬਸ ਫਤਿਹ ਹੋ ਗਈ।
ਤਾਂ ਜਿਹੜੇ ਇੱਥੇ ਲੋਕ ਨੇ, ਉਹਨਾਂ ਕੋਲੇ ਇਸ ਵਕਤ ਬੋਲਣ ਲਈ ਸ਼ਬਦ ਨਹੀਂ, ਕਿਉਂਕਿ ਵਾਕਈ ਜਿਹੜਾ ਭਾਣਾ ਵਾਪਰਿਆ ਉਹ ਬਹੁਤ ਹੀ ਦਰਦਨਾਕ ਤੇ ਬਹੁਤ ਹੀ ਭਿਆਨਕ ਵਾ- ਹਾਦਸਾ ਜਿਹੜਾ ਵਾਪਰਿਆ। ਪੂਰਾ ਜਿਹੜਾ ਪਿੰਡ ਹੈ, ਪੂਰਾ ਜਿਹੜਾ ਇਲਾਕਾ ਹੈ, ਪੂਰਾ ਜਿਹੜਾ ਹਲਕਾ, ਪੂਰੇ ਹਲਕੇ ਦੀ ਗੱਲ ਕਰੀਏ ਤਾਂ ਲੋਕ ਸਭਾ ਹਲਕਾ ਦੇ ਸਾਬਕਾ ਐਮਪੀ ਸੰਦੀਕ ਸਾਹਿਬ ਵੀ ਪਹੁੰਚੇ ਆ, ਇੱਥੋਂ ਦੇ ਵਿਧਾਇਕ ਅਮੋਲਕ ਸਿੰਘ ਵੀ ਪਹੁੰਚੇ ਆ, ਗੁਰਦੇਵ ਸਿੰਘ ਸੇਖੋਂ ਵੀ ਪਹੁੰਚੇ ਆ। ਮੈਂ ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਨਾਲ ਦੀ ਨਾਲ ਦਿਖਾਈ ਜਾਓ ਜੇ, ਉਹ ਸਾਹਮਣੇ ਤਸਵੀਰ ਦੇਖ ਸਕਦੇ ਹੋ ਤੁਸੀਂ, ਕਿਉਂਕਿ ਪਰਿਵਾਰ ਦੇ ਨਾਲ ਹਰ ਇੱਕ ਉਹ ਲੀਡਰ, ਹਰ ਇੱਕ ਉਹ ਸ਼ਖਸ ਇਸ ਪਿੰਡ ਦੇ ਨਾਲ, ਇਹਨਾਂ ਪਰਿਵਾਰਾਂ ਦੇ ਨਾਲ ਦੁੱਖ ਸੁੱਖ ਸਾਂਝਾ ਕਰਨ ਆਇਆ, ਕਿਉਂਕਿ ਬਹੁਤ ਹੀ ਮਾੜੀ ਘਟਨਾ ਵਾਪਰੀ ਹੈ, ਬਹੁਤ ਭਿਆਨਕ ਘਟਨਾ ਵਾਪਰੀ ਹੈ। ਜਿਹੜੇ ਪਾਸੇ ਨਿਗਾਹ ਮਾਰੋਗੇ ਤੁਹਾਨੂੰ ਲੋਕ ਹੀ ਲੋਕ ਦਿਖਣਗੇ। ਇੱਥੇ ਵੀ ਕਿਸੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।